ਅਮਰੀਕਾ ਤੋਂ ਆਈ ਧੀ ਦੇ ਵਿਆਹ ਦੇ ਚਰਚੇ ਪੂਰੇ ਪੰਜਾਬ ਦੇ ਵਿੱਚ ਹੋ ਰਹੇ ਨੇ। ਹਰ ਕੋਈ ਇਸ ਵਿਆਹ ਦੀ ਸ਼ਲਾਘਾ ਕਰ ਰਿਹਾ ਹੈ। ਦਰਅਸਲ ਬੇਹੱਦ ਸਾਦੇ ਤਰੀਕੇ ਦੇ ਨਾਲ ਅਮਰੀਕਾ ਤੋਂ ਆਈ ਧੀ ਨੇ ਗੁਰਸਿੱਖ ਮੁੰਡੇ ਦੇ ਨਾਲ ਵਿਆਹ ਕਰਵਾਇਆ ਹੈ। ਖਾਸ ਗੱਲ ਇਹ ਰਹੀ ਹੈ ਕਿ DJ ਦੀ ਥਾਂ ਗਤਕੇ ਦੇ ਜੌਹਰ ਵਿਖਾਏ ਗਏ ਨੇ। ਲਾੜੀ ਜੋ ਕਿ ਵਿਆਹ ਕਰਵਾਉਣ ਦੇ ਲਈ ਨਾ ਤਾਂ ਬਿਊਟੀ ਪਾਰਲਰ ਜਾਂਦੀ ਹੈ ਤੇ ਨਾ ਹੀ ਬਾਹਾਂ ਦੇ ਵਿੱਚ ਚੂੜਾ ਪਾਇਆ ਹੈ ਤੇ ਨਾ ਹੀ ਕੋਈ ਵੱਡਾ ਪੈਲੇਸ ਬੁੱਕ ਕੀਤਾ, ਨਾ ਹੀ ਮਹਿਮਾਨਾਂ ਦੇ ਲਈ ਵੰਨ ਸੁਵੰਨੀਆਂ ਡਿਸ਼ਾਂ ਦੇ ਸਟਾਲ ਲਾਏ ਜਾਂਦੇ ਨੇ। ਬੇਹੱਦ ਸਾਦੇ ਤਰੀਕੇ ਦੇ ਨਾਲ ਵਿਆਹ ਕੀਤਾ ਜਾਂਦਾ ਹੈ। ਗੁਰਸਿੱਖ ਲਾੜੀ ਹਰਸਿਮਰਨ ਕੌਰ, ਜੋ ਕਿ ਅਮਰੀਕਾ ਦੇ ਵਿੱਚ ਪੇਸ਼ੇ ਵਜੋਂ ਡਾਕਟਰ ਹੈ, ਉਸਨੇ ਗੁਰਸਿੱਖ ਮਰਿਆਦਾ ਦੇ ਅਨੁਸਾਰ ਵਿਆਹ ਕਰਵਾਇਆ। ਇਸ ਸਾਦੇ ਵਿਆਹ ਦੇ ਵਿੱਚ ਵੱਡੀਆਂ ਪੰਥਕ ਸ਼ਖਸੀਅਤਾਂ ਸ਼ਾਮਲ ਹੋਈਆਂ ਨੇ। ਪੂਰੇ ਪੰਜਾਬ ਦੇ ਵਿੱਚ ਇਸ ਅਨੋਖੇ ਵਿਆਹ ਦੀ ਮਿਸਾਲ ਦਿੱਤੀ ਜਾ ਰਹੀ ਹੈ, ਜਿੱਥੇ ਵਿਦੇਸ਼ਾਂ ਤੋਂ ਆ ਕੇ ਲੋਕ ਵੱਡੇ ਵੱਡੇ ਪੈਲਸਾਂ ਦੇ ਵਿੱਚ ਸ਼ਾਨੋ ਸ਼ੌਕਤ ਨਾਲ ਵਿਆਹ ਕਰਵਾਉਂਦੇ ਨੇ ਤੇ ਵੰਨ ਸੁਵੰਨੇ ਸਟਾਲ ਵੀ ਲਗਾਏ ਜਾਂਦੇ ਨੇ, ਪਰ ਇਸ ਗੁਰਸਿੱਖ ਜੋੜੇ ਨੇ ਤਾਂ ਕਮਾਲ ਹੀ ਕਰ ਦਿੱਤੀ ਹੈ। ਵਿਆਹ ਦੇ ਨਾਂ ਤੇ ਨਾ DJ ਲਾਇਆ, ਨਾ ਹੀ ਆਰਕੈਸਟਰਾ ਨੂੰ ਬੁਲਾਇਆ, ਸਗੋਂ ਵਿਆਹ ਤੇ ਗੱਤਕੇ ਦੇ ਜੌਹਰ ਵਿਖਾਏ ਗਏ ਨੇ।
ਜੋ ਸੰਪਰਦਾਵਾਂ ਵੱਲੋਂ, ਪੁਰਖਿਆਂ ਵੱਲੋਂ ਜੋ ਸਾਨੂੰ ਦੱਸਿਆ ਗਿਆ ਕਿ ਗੁਰਮਤਿ ਮਰਿਆਦਾ ਅਨੁਸਾਰ ਆਨੰਦ ਕਾਰਜ ਕਰਵਾਉਣੇ, ਗੁਰਮਤਿ ਰਹਿਤ ਮਰਿਆਦਾ ਅਨੁਸਾਰ ਆਨੰਦ ਕਾਰਜ ਕਰਵਾਉਣ ਦਾ ਅੱਜ ਸਾਨੂੰ ਮਤਲਬ ਸਾਡੇ ਬਜ਼ੁਰਗਾਂ ਤੋਂ ਸਿੱਖ ਕੇ ਹੀ ਸਾਨੂੰ ਅੱਜ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਕਿ ਅਸੀਂ ਗੁਰਮਤਿ ਅਨੁਸਾਰ ਆਨੰਦ ਕਾਰਜ ਕਰਵਾਏ। ਤੇ ਅਸੀਂ ਬੇਨਤੀ ਕਰਾਂਗੇ ਜੋ ਵੀ ਆਪਣੇ ਗੁਰਸਿੱਖ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਣ ਵਾਲੇ ਤੇ ਦਸਵੇਂ ਪਾਤਸ਼ਾਹ ਨੂੰ ਮੰਨਣ ਵਾਲੇ, ਜੋ ਉਹਨਾਂ ਦੀ ਮਰਿਆਦਾ ਨੂੰ ਮੰਨਣ ਵਾਲੇ ਜਾਂ ਉਹਨਾਂ ਦੇ ਰਾਹ 'ਤੇ ਚੱਲਣ ਵਾਲਿਆਂ ਨੂੰ ਬੇਨਤੀ ਕਰਾਂਗੇ ਕਿ ਇਸੇ ਤਰ੍ਹਾਂ ਹੀ ਗੁਰਮਤਿ ਮਰਿਆਦਾ ਅਨੁਸਾਰ ਹੀ ਆਨੰਦ ਕਾਰਜ ਕਰਵਾਏ ਜਾਣ, ਤਾਂ ਕਿ ਜੋ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲ ਸਕੇ ਅਤੇ ਗੁਰਸਿੱਖੀ ਦੀ ਜੋ ਪ੍ਰਸਾਰਤਾ ਹੈ, ਲੜੀ ਹੈ, ਜੋ ਬਣੀ ਰਹੇ।
ਅੱਜ ਸੁਭਾਗ ਜੋੜੀ ਦਾ ਆਨੰਦ ਕਾਰਜ ਗੁਰਮਰਿਆਦਾ ਅਨੁਸਾਰ ਹੋਇਆ। ਭਾਈ ਗੁਰਮੀਤ ਸਿੰਘ ਜੀ, ਬੀਬੀ ਹਰਸਿਮਰਨ ਕੌਰ। ਇਹ ਬੀਬੀ ਅਮਰੀਕਾ ਵਿੱਚ ਜੰਮੀ ਪਲੀ ਆ। ਸਾਡੀਆਂ ਬੀਬੀਆਂ ਇੱਧਰੋਂ ਜਦੋਂ ਵਿਦੇਸ਼ਾਂ 'ਚ ਜਾਂਦੀਆਂ, ਉਹ ਇਹੋ ਜਿਹਾ ਫਰੀਡਮ ਪਕੜਦੀਆਂ ਕਿ ਸਾਨੂੰ ਇੰਡੀਆ ਵਿੱਚ ਤੇ ਬਹੁਤ ਜ਼ਿਆਦਾ ਔਖਾ ਸੀ ਰਹਿਣਾ ਜਿਉਣਾ, ਇੱਦਾਂ ਸਮਝਦੀਆਂ ਕਿ ਸਾਨੂੰ ਜੌਬ ਕਰਨ ਦੀ ਆਗਿਆ ਨਹੀਂ ਸੀ, ਬਾਹਰ ਫਿਰਨ ਤੁਰਨ ਦੀ ਆਗਿਆ ਨਹੀਂ ਸੀ, ਮਰਜ਼ੀ ਨਾਲ ਅਸੀਂ ਵਿਚਰ ਨਹੀਂ ਸੀ ਸਕਦੀਆਂ। ਤੋ ਜਿਹੜਾ ਫਰੀਡਮ ਉੱਥੇ ਵਿਦੇਸ਼ਾਂ ਵਿੱਚ ਮਿਲਦਾ, ਚਲੋ ਉਹ ਤਾਂ ਠੀਕ ਹੈ, ਵਰਤਣਾ ਚਾਹੀਦਾ। ਜਿਵੇਂ ਕੰਮ ਕਾਰਜ ਦਾ ਮੌਕਾ ਮਿਲਦਾ, ਉੱਥੇ ਹਰ ਸਾਨੂੰ ਗੱਡੀਆਂ ਮੋਟਰਾਂ ਵਰਤਣ ਵਾਸਤੇ ਛੇਤੀ ਮਿਲ ਜਾਂਦੀਆਂ, ਪਰ ਇਹ ਕਦੇ ਹੀ ਸਿੱਖਿਆ ਨਹੀਂ ਮਿਲਦੀ ਇਸ ਚੀਜ਼ ਤੋਂ ਕਿ ਅਸੀਂ ਆਪਣਾ ਧਰਮ ਛੱਡ ਦਈਏ, ਅਸੀਂ ਲਿਬਾਸ ਲਾਹ ਦਈਏ, ਅੱਧੇ ਅੱਧੇ ਕੱਪੜੇ ਜਿਹੜੇ ਸਰੀਰ ਤੇ ਪਾ ਕੇ ਤੇ ਅਸੀਂ ਆਖੀਏ ਜੀ ਸਾਡਾ ਇਹੀ ਫਰੀਡਮ ਆ। ਇਹ ਵੀ ਸਾਡੀ ਧੀ ਦੇਖ ਲਓ, ਉਧਰ ਜੰਮੀ ਪਲੀ ਆ ਤੇ ਉਧਰ ਦੀ ਪੜ੍ਹੀ ਆ, ਵੱਡੀ ਡਾਕਟਰ ਆ, ਸਾਰਾ ਕੁਝ ਮਹਾਰਾਜ ਨੇ ਬਖਸ਼ਿਆ ਤੇ ਲੱਖਾਂ ਡਾਲਰਾਂ 'ਚ ਤਨਖਾਹ ਲੈਂਦੀ ਆ ਸਾਲ ਦੇ, ਤੇ ਫਿਰ ਵੀ ਉਹਨਾਂ ਨੇ ਸਿੱਖੀ ਰੱਖੀ ਆ, ਸਿੱਖੀ ਵਿੱਚ ਪਰਪੱਕ ਨੇ ਤੇ ਇੱਕ ਗੁਰਸਿੱਖ ਨਾਲ ਵਿਆਹ ਕਰਾਇਆ। ਇਹ ਬਹੁਤ ਵੱਡੀ ਚੀਜ਼ ਆ, ਸਭ ਬੀਬੀਆਂ ਨੂੰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਆ। ਜੇ ਮਹਾਰਾਜ ਵਿੱਦਿਆ ਦੇਵੇ, ਵਿਦੇਸ਼ਾਂ 'ਚ ਭੇਜ ਦੇਵੇ, ਤੇ ਫਿਰ ਵੀ ਮਰਿਆਦਾ ਨਹੀਂ ਛੱਡੀਦੀ, ਮਰਿਆਦਾ ਵਿੱਚ ਰਹੀਦਾ। ਇਸ ਧੀ ਤੋਂ ਇਹ ਸਿੱਖਿਆ ਮਿਲਦੀ ਹੈ।
ਬੀਬੀ ਹਰਸਿਮਰਨ ਕੌਰ ਅਤੇ ਭਾਈ ਕੁਲਵੰਤ ਸਿੰਘ ਜੀ, ਬੀਬਾ ਸੁਖਵਿੰਦਰ ਕੌਰ ਜੀ, ਉਹਨਾਂ ਦੇ ਸੁਪੁੱਤਰ ਭਾਈ ਗੁਰਮੀਤ ਸਿੰਘ ਜੀ।
ਇਸ ਸੁਭਾਗੀ ਜੋੜੀ ਦਾ ਆਨੰਦ ਕਾਰਜ ਗੁਰੂ ਸਾਹਿਬ ਜੀ ਦੀ ਚਲਾਈ ਮਰਜ਼ਾਦਾ ਅਨੁਸਾਰ ਅੱਜ ਬੜੇ ਹੀ ਬਖਸ਼ਿਸ਼ ਦੇ ਨਾਲ ਸੰਪੰਨ ਹੋਇਆ ਹੈ ਤੇ ਦੋਨਾਂ ਪਰਿਵਾਰ ਗੁਰਸਿੱਖ ਨੇ ਤੇ ਬਾਣੀ ਤੇ ਬਾਣੇ ਦੇ ਧਾਰਨੀ ਨੇ। ਜਿੱਥੇ ਰਹਿਤ ਮਰਜ਼ਾਦਾ ਅਨੁਸਾਰ ਅੱਜ ਇਹ ਮਹਾਨ ਸਮਾਗਮ ਆਨੰਦ ਕਾਰਜ ਸੰਪੰਨ ਹੋਇਆ, ਉੱਥੇ ਇੱਕ ਬਹੁਤ ਵੱਡਾ ਸੰਦੇਸ਼ ਹੈ ਸਮਾਜ ਨੂੰ, ਜੋ ਕਿ ਬਹੁਤ ਸਾਰੀਆਂ ਅੱਜ ਸਮਾਜਿਕ ਕੁਰੀਤੀਆਂ ਨੇ। ਵਿਆਹਾਂ ਦੇ ਆਨੰਦ ਕਾਰਜਾਂ ਵਿੱਚ ਬਹੁਤ ਸਾਰੀਆਂ ਕੁਰੀਤੀਆਂ, ਰੀਤੀ ਰਿਵਾਜ ਫੈਲੇ ਹੋਏ ਹਨ। ਐਸੇ ਆਨੰਦ ਕਾਰਜ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਸਾਦਾ ਵਿਆਹ ਕਰਨਾ, ਗੁਰਮਤਿ ਰਹਿਣੀ ਦੇ ਵਿੱਚ ਰਹਿ ਕਰਕੇ ਬੱਚਿਆਂ ਦਾ ਆਨੰਦ ਕਾਰਜ ਕਰਨਾ ਤੇ ਉਸੇ ਹੀ ਅੱਜ ਜਿੰਨੇ ਵੀ ਜੰਜ ਦੇ ਵਿੱਚ ਜਾਂ ਜਿੰਨੇ ਵੀ ਸੱਜਣ ਮਹਾਂਪੁਰਸ਼, ਸਾਧੂ ਸੰਤ, ਤਖਤ ਸਾਹਿਬਾਨ ਤੋਂ ਪੰਜ ਪਿਆਰੇ ਸਾਹਿਬਾਨ, ਇਸੇ ਤਰ੍ਹਾਂ ਸਾਧੂ ਸੰਤ ਦਮਦਮੀ ਟਕਸਾਲ ਦੇ ਮਹਾਂਪੁਰਸ਼ਾਂ ਵੱਲੋਂ ਆਏ ਨੇ। ਸੋ ਇਸ ਸਮਾਗਮ ਦੇ ਵਿੱਚ ਗੁਰਮਤਿ ਦੀ ਅਸੀਸ ਹੀ ਮਿਲੀ ਹੈ। ਸੋ ਗਰੀਬ ਨਵਾਜ਼ ਸੱਚੇ ਪਾਤਸ਼ਾਹ ਚਰਨਾਂ ਵਿੱਚ ਬੇਨਤੀ ਹੈ ਕਿ ਇਸ ਸੁਭਾਗੀ ਜੋੜੀ ਨੂੰ ਸਫਲ ਗ੍ਰਸਤੀ ਜੀਵਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਉਥੇ ਸਾਡੇ ਸਮਾਜ ਵਿੱਚ ਜਿਹੜੀਆਂ ਵਿਆਹ ਆਨੰਦ ਕਾਰਜ ਦੇ ਨਾਂ ਤੇ ਕੁਰੀਤੀਆਂ ਫੈਲੀਆਂ ਨੇ ਜਾਂ ਐਸੇ ਕੋਈ ਸਾਡੀਆਂ ਜਿਹੜੀਆਂ ਰਸਮਾਂ ਰਿਵਾਜ ਨੇ ਉਹ ਹੋ ਰਹੇ ਹਨ, ਉਹਨਾਂ ਤੋਂ ਅਸੀਂ ਸੰਕੋਚ ਕਰਕੇ ਗੁਰਮਤਿ ਦੀ ਰਹਿਣੀ ਅਨੁਸਾਰ ਆਪਣੇ ਬੱਚਿਆਂ ਦੇ ਵਿਆਹ ਆਨੰਦ ਕਾਰਜ ਕਰਕੇ ਉਹਨਾਂ ਨੂੰ ਸਫਲ ਗ੍ਰਸਤੀ ਜੀਵਨ ਜਿਉਣ ਵਾਸਤੇ ਸਿੱਖਿਆ ਦਈਏ ਜੀ।
ਜੋ ਅੱਜ ਦਾ ਆਨੰਦ ਕਾਰਜ ਹੈ, ਭਾਈ ਗੁਰਮੀਤ ਸਿੰਘ, ਬੀਬੀ ਸਿਮਰਨਜੀਤ, ਬੀਬੀ ਸਿਮਰਤ ਕੌਰ ਜੀ ਦਾ, ਇੱਕ ਸਾਡੇ ਸਮਾਜ ਵਾਸਤੇ ਸਿੱਖਿਆ ਦੇ ਕੇ ਇਸੇ ਤਰ੍ਹਾਂ ਹੀ ਸਾਨੂੰ ਗੁਰਮਤਿ ਅਨੁਸਾਰ ਆਨੰਦ ਕਾਰਜ ਕਰਨੇ ਚਾਹੀਦੇ ਆ। ਜਿਵੇਂ ਫਾਲਤੂ ਖਰਚੇ ਹੈ ਵਿਆਹਾਂ ਦੇ ਵਿੱਚ, ਤੁਸੀਂ ਦੇਖਿਆ ਹੀ ਆ, ਬਹੁਤ ਨਸ਼ੇ ਚੱਲਦੇ ਆ। ਫਿਰ ਉਹਦੇ ਗਾਉਣ ਵਾਲੇ ਵੀ ਇਹੋ ਜਿਹੇ ਸੱਦੇ ਜਾਂਦੇ ਆ ਜਿਹੜੇ ਨਸ਼ਿਆਂ ਦੀ ਸਿੱਖਿਆ ਹੀ ਦਿੰਦੇ ਆ। ਸਮਾਜਿਕ ਤਾਂ ਉਹਨਾਂ ਕੀ ਗਾਉਣਾ ਹੈ, ਉਹ ਨਸ਼ਿਆਂ ਦੀ ਸਿੱਖਿਆ ਦਿੰਦੇ ਕਿ ਸ਼ਰਾਬ ਪੀਓ, ਬੀੜਾ ਖਾਓ, ਇਹੋ ਜਿਹੀਆਂ ਭੈੜੀਆਂ ਕੁਰੀਤੀਆਂ ਕਰੋ। ਸਾਨੂੰ ਇਹਨਾਂ ਚੀਜ਼ਾਂ ਦਾ ਸੰਕੋਚ ਕਰਕੇ ਗੁਰਮਤਿ ਅਨੁਸਾਰ ਹੀ ਆਨੰਦ ਕਾਰਜ ਕਰਨੇ ਚਾਹੀਦੇ ਆ। ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਸਾਦੇ ਵਿਆਹ ਕਾਰਜ ਜੋ ਮਰਯਾਦਾ ਦੱਸੀ ਹੈ, ਉਹਨਾਂ ਦੇ ਅਨੁਸਾਰ ਹੀ ਸਾਨੂੰ ਸਾਰੇ ਕਾਰਜ ਕਰਨੇ ਚਾਹੀਦੇ ਹੈ। ਦਮਦਮੀ ਟਕਸਾਲ ਦੇ ਮੁਖੀ ਸ਼੍ਰੀ ਮਾਨ ਸੰਤ ਗਿਆਨੀ ਹਰਨਾਮ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਦਾਸ ਦੋਨਾਂ ਪਰਿਵਾਰਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹੈ, ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਮਰ ਸ਼ਹੀਦ, ਜਦੋਂ ਕਿਸੇ ਨੇ ਜਾ ਕੇ ਬੇਨਤੀ ਕਰਨੀ, ਮਹਾਂਪੁਰਖੋ ਸਾਡਾ ਬੱਚੀ ਬੱਚਾ ਜਵਾਨ ਹੋ ਗਿਆ ਹੈ, ਤੇ ਮਹਾਂਪੁਰਖਾਂ ਕਹਿਣਾ, ਭਾਈ ਸਤਿਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਲਿਆਓ, 1.25 ਕਿਲੋ ਦੀ ਬਣਾਓ ਕੜਾਹ ਪ੍ਰਸ਼ਾਦ ਦੀ ਦੇਗ, ਤੇ ਬਸਤਰ ਪਾਓ ਤੇ ਗੁਰੂ ਸਾਹਿਬ ਦੇ ਹਜ਼ੂਰੀ ਚ ਆਓ ਤੇ ਆਨੰਦ ਕਾਰਜ ਹੋ ਜਾਣਗੇ। ਇਸ ਤਰ੍ਹਾਂ ਸਾਨੂੰ ਸਾਦੇ ਪਾਣੀ 'ਚ ਹੀ ਗੁਰਮਤਿ ਅਨੁਸਾਰ ਹੀ ਆਨੰਦ ਕਾਰਜ ਕਰਨੇ ਚਾਹੀਦੇ ਆ। ਮਹਾਂਪੁਰਖਾਂ ਨੇ ਸੱਤ ਸੱਤ ਆਨੰਦ ਕਾਰਜ ਇੱਕ ਇੱਕ ਦਿਨ ਕੀਤੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ, ਕਿਉਂਕਿ ਸਾਡੀ ਮਰਯਾਦਾ ਵੀ ਇਹੋ ਹੈ ਕਿ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਫਾਲਤੂ ਖਰਚਿਆਂ ਤੋਂ, ਕੁਰੀਤੀਆਂ ਤੋਂ, ਅੱਜ ਅਸੀਂ ਕੁਰੀਤੀਆਂ ਵੱਲ ਆਪਣੇ ਸਮਾਜ ਨੂੰ ਧੱਕ ਰਹੇ ਹਾਂ। ਇੱਕ ਇੱਕ ਬੱਚੇ ਦੇ ਚਾਰ ਚਾਰ ਅੱਜ ਦਾ ਵਿਆਹ ਕਰਨ ਲੱਗ ਪਏ ਆ। ਪਹਿਲੋਂ ਬੱਚੇ ਵਾਲੇ ਆਉਂਦੇ, ਫਿਰ ਬੱਚੀ ਵਾਲੇ ਜਾਂਦੇ ਆ, 40-50 ਉਹ ਜਾਂਦੇ, 40-50 ਉਹ ਜਾਂਦੇ ਆ। ਫਿਰ ਇੱਥੇ ਬਸ ਨਹੀਂ, ਫਿਰ ਪੈਲਸਾਂ ਵਿੱਚ ਵੀ ਸ਼ਗਨ ਲਾਉਣਾ ਸ਼ੁਰੂ ਕਰ ਦਿੱਤਾ। ਪੈਲਸਾਂ ਵਿੱਚ ਸ਼ਗਨ ਲੱਗ ਗਿਆ, ਫਿਰ ਦੁਬਾਰਾ ਜਦੋਂ ਆਨੰਦ ਕਾਰਜ, ਫਿਰ ਸ਼ਗਨ, ਫਿਰ ਪਾਰਟੀ, ਵਿਆਹ। ਅੱਜ ਕੱਲ੍ਹ ਤਾਂ ਉੱਜੜਨ ਵਾਲਾ ਹੀ ਕੰਮ ਕੀਤਾ। ਜੇ ਤੁਹਾਡੇ ਨੂੰ ਪਰਮੇਸ਼ਰ ਨੇ ਮਾਇਆ ਦਿੱਤੀ ਆ, ਉਸ ਮਾਇਆ ਨੂੰ ਬੱਚੀ ਬੱਚੇ ਦੇ ਨਾਂ ਤੇ ਬੈਂਕ ਵਿੱਚ ਕਰਾ ਦੇਣੀ ਚਾਹੀਦੀ, ਆਉਣ ਵਾਲੇ ਸਮੇਂ 'ਚ ਉਹਨਾਂ ਬੱਚੀ ਬੱਚਿਆਂ ਦੀਆਂ ਬੱਚਿਆਂ ਦੇ ਕੰਮ ਆਵੇ। ਇਸ ਕਰਕੇ ਸਾਨੂੰ ਵਾਧੂ ਖਰਚਿਆਂ ਤੋਂ ਬਚਣਾ ਚਾਹੀਦਾ, ਗੁਰਮਤਿ ਅਨੁਸਾਰ ਸਾਨੂੰ ਆਨੰਦ ਕਾਰਜ ਕਰਨੇ ਚਾਹੀਦੇ ਆ। ਇਹ ਆਨੰਦ ਕਾਰਜ ਸਾਡੇ ਸਾਰਿਆਂ ਵਾਸਤੇ ਇੱਕ ਸਿੱਖਿਆ ਦੇ ਕੇ, ਕਿਉਂਕਿ ਦਮਦਮੀ ਟਕਸਾਲ ਦੇ ਨਾਲ ਪਰਿਵਾਰ ਜੁੜਿਆ ਹੋਇਆ, ਇਸ ਕਰਕੇ ਇਹਨਾਂ ਦੀ ਰਹੁ ਰੀਤੀ ਜੋ ਹੈ ਗੁਰਮਤਿ ਅਨੁਸਾਰ ਹੀ ਇਹਨਾਂ ਆਨੰਦ ਕਾਰਜ ਕੀਤੇ ਆ। ਸਿੰਘ ਸਾਹਿਬ ਜੀ ਗਿਆਨੀ ਜਗਤਾਰ ਸਿੰਘ ਜੀ, ਬਾਬਾ ਕਾਕਾ ਸਿੰਘ ਜੀ ਮਸਤੂਆਣੇ ਮਹਾਂਪੁਰਖ ਵੀ, ਹੋਰ ਵੀ ਸੰਤਾਂ ਮਹਾਤਮਾ ਨੇ ਹਾਜ਼ਰੀਆਂ ਭਰੀਆਂ। ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਜਿੰਨੀ ਬਰਾਤ ਆਈ ਸਾਰੇ ਗੁਰਸਿੱਖਾਂ ਦੀ, ਬਹੁਤ ਪਿਆਰ ਵਾਲੇ, ਸਤਿਕਾਰ ਵਾਲੇ। ਜਿਵੇਂ ਆਪ ਜੀ ਦਮਦਮਾ ਸਾਹਿਬ ਤੋਂ ਪੱਤਰਕਾਰ ਪਹੁੰਚੇ ਹੋ, ਆਪ ਜੀ ਨਾਲ ਵੀ ਕਿੰਨਾ ਪਿਆਰ ਹੈ, ਸਤਿਕਾਰ। ਇਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕਾਰਜ ਕਰਨੇ ਚਾਹੀਦੇ ਆ। ਭੁੱਲਾਂ ਚੁੱਕਾਂ ਦੀ ਖਿਮਾ ਜੀ।
ਜੋ ਅੱਜ ਆਨੰਦ ਕਾਰਜ ਹੋਇਆ ਹੈ, ਕਾਕਾ ਗੁਰਮੀਤ ਸਿੰਘ ਜੀ ਤੇ ਬੀਬੀ ਹਰਸਿਮਰਤ ਕੌਰ ਦਾ ਮੋਗੇ ਵਿਖੇ। ਸੋ ਸਾਧ ਸੰਗਤ ਜੀ, ਇੱਕ ਇਤਿਹਾਸਕ ਇਹ ਪਲ ਹਨ। ਜਿਵੇਂ ਗਿਆਨੀ ਜਗਤਾਰ ਸਿੰਘ ਜੀ ਤਖਤ ਸ੍ਰੀ ਦਮਦਮਾ ਸਾਹਿਬ ਤੇ ਉਹਨਾਂ ਨੇ ਬੋਲਿਆ, ਦੱਸਿਆ ਵੀ ਸਮਾਜ ਦੇ ਵਿੱਚ ਜਿਹੜੀਆਂ ਕੁਰੀਤੀਆਂ ਕਿਵੇਂ ਦੂਰ ਹੋ ਸਕਦੀਆਂ। ਜਥੇਦਾਰ ਭਾਈ ਸੁਖਦੇਵ ਸਿੰਘ ਜੀ ਦਮਦਮੀ ਟਕਸਾਲ ਸੰਤ ਬਾਬਾ ਹਰਨਾਮ ਸਿੰਘ ਜੀ ਵੱਲੋਂ ਉਚੇਚੇ ਤੌਰ ਤੇ ਇਸ ਆਨੰਦ ਕਾਰਜ ਦੇ ਵਿੱਚ ਸ਼ਾਮਲ ਹੋਏ ਨੇ। ਉਹਨਾਂ ਨੇ ਦੱਸਿਆ ਵੀ ਸਮਾਜ ਦੇ ਵਿੱਚ ਜੋ ਅੱਜ ਸਮਾਜ ਕੁਰਾਹੇ ਪਿਆ ਹੈ, ਜੋ ਵਿਆਹ ਸ਼ਾਦੀਆਂ ਹੋ ਰਹੀਆਂ, ਫਜ਼ੂਲ ਖਰਚੇ ਹੋ ਰਹੇ ਨੇ, ਉਹਨਾਂ ਦੇ ਵਿੱਚ ਗੁਰਮਤਿ ਤੋਂ ਦੂਰ ਹੋ ਕੇ ਜੋ ਸਾਧ ਸੰਗਤ ਜੀ ਇਹ ਸਮਾਜ ਦੇ ਵਿੱਚ ਭਰੂਣ ਹੱਤਿਆ ਹੈ ਜਾਂ ਕੋਈ ਵੀ ਇਹੋ ਜਿਹੇ ਕਾਰਜ ਜਿਹੜੇ ਹੋ ਰਹੇ ਨੇ, ਉਹਨਾਂ ਤੋਂ ਦੂਰ ਕਿਵੇਂ ਹੋਇਆ ਜਾਊਗਾ, ਉਹਨਾਂ ਤੋਂ ਛੁਟਕਾਰਾ ਕਿਵੇਂ ਪਊਗਾ। ਜੇ ਇਹੋ ਜਿਹੇ ਆਨੰਦ ਕਾਰਜ ਸਮਾਜ ਦੇ ਵਿੱਚ ਇਸ ਤੱਕ ਮਹਾਂਪੁਰਖ ਸਿੰਘ ਸਾਹਿਬਾਨ, ਜਥੇਦਾਰ, ਟਕਸਾਲਾਂ ਇਕੱਤਰ ਹੋ ਕੇ ਉਪਰਾਲਾ ਕਰਾਂਗੇ ਆਪਾਂ, ਤਾਂ ਸਾਡੇ ਸਮਾਜ ਦਾ ਇੱਕ ਬਹੁਤ ਵੱਡਾ ਆਧਾਰ ਹੋਏਗਾ, ਨਿਖਾਰ ਆਏਗਾ। ਅੱਜ ਜੋ ਆਨੰਦ ਕਾਰਜ ਹੋਇਆ, ਇੱਕ ਬਹੁਤ ਹੀ ਟਕਸਾਲੀ, ਮੈਂ ਕਹੂੰਗਾ ਗੁਰਮਤਿ ਅਨੁਸਾਰ ਇਹ ਬੱਚਿਆਂ ਦਾ ਜੋ ਆਨੰਦ ਕਾਰਜ ਹੋਇਆ, ਜਿਹਦੇ ਵਿੱਚ ਮਹਾਂਪੁਰਖ ਨਿਹੰਗ ਸਿੰਘ ਜਥੇਬੰਦੀਆਂ, ਸਾਰੀਆਂ ਸੰਪਰਦਾਂ ਦੇ ਮਹਾਂਪੁਰਖ ਸਿੰਘ ਸਾਹਿਬਾਨ, ਤਖਤ ਸਾਹਿਬ ਤੋਂ, ਸ੍ਰੀ ਦਮਦਮਾ ਸਾਹਿਬ ਤੋਂ ਸਿੰਘ ਸਾਹਿਬ ਜਿੱਥੇ ਗਿਆਨੀ ਜਗਤਾਰ ਸਿੰਘ ਜੀ ਆਏ ਨੇ, ਉੱਥੇ ਪੰਜ ਪਿਆਰੇ ਔਰ ਰਾਗੀ ਸਿੰਘ ਔਰ ਦਮਦਮੀ ਟਕਸਾਲ ਦੇ ਉੱਤੋਂ ਸੰਤ ਬਾਬਾ ਹਰਨਾਮ ਸਿੰਘ ਜੀ, ਸੰਤ ਸਮਾਜ ਦੇ ਜੋ ਪ੍ਰਧਾਨ ਆ, ਉਹਨਾਂ ਵੱਲੋਂ ਜਥੇਦਾਰ ਸੁਖਦੇਵ ਸਿੰਘ ਜੀ ਔਰ ਮੈਂ ਆਪਣੀ ਸੰਸਥਾ ਬੁੰਗਾ ਮਸਤੂਆਣਾ ਦਮਦਮਾ ਸਾਹਿਬ ਸੰਤ ਬਾਬਾ ਅਤਰ ਸਿੰਘ ਜੀ ਚਲਾਈ ਹੋਈ ਟਕਸਾਲ ਹੈ, ਉਹਦੇ ਵੱਲੋਂ ਆ ਕੇ ਅਸੀਂ ਵੀ ਧੰਨਤਾ ਦੇ ਯੋਗ ਔਰ ਇਸ ਆਨੰਦ ਕਾਰਜ ਦੇ ਵਿੱਚ ਆ ਕੇ ਜੋ ਅਸੀਂ ਦੇਖਿਆ, ਉਹ ਬਹੁਤ ਮਨ ਨੂੰ ਖੁਸ਼ੀ ਹੈ। ਸਮਾਜ 'ਚ ਇਹੋ ਜਿਹੇ ਕਾਰਜ ਹੋਣ, ਸਾਡਾ ਸਮਾਜ ਸੁਧਰੇ, ਸਾਡਾ ਸਮਾਜ ਚੰਗੇ ਪਾਸੇ ਪਵੇ, ਗੁਰਮੱਤਾ ਪਾਸੇ ਲੱਗੇ ਔਰ ਕੁਰੀਤੀਆਂ ਨੂੰ ਛੱਡ ਕੇ ਜੋ ਅਸੀਂ ਸਾਦੇ ਪ੍ਰੋਗਰਾਮ, ਵਿਆਹ ਸ਼ਾਦੀਆਂ ਕਰਾਂਗੇ ਤਾਂ ਅਸੀਂ ਬਚਾਂਗੇ, ਨਹੀਂ ਸਮਾਜ ਜਿਹੜਾ ਉਲਟ ਪਾਸੇ ਜਾ ਰਿਹਾ, ਉਹਦੇ 'ਚ ਉਜਾੜਾ ਹੋ ਰਿਹਾ। ਸੋ ਸਾਨੂੰ ਸਿੱਖਿਆ ਲੈਣੀ ਚਾਹੀਦੀ ਇਹਦੇ ਤੋਂ। ਮੈਂ ਇਹ ਕਹਿੰਦਾ ਹੋਇਆ ਬੁੰਗਾ ਮਸਤੂਆਣਾ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਜਥੇਦਾਰ ਬਾਬਾ ਸੁਖਦੇਵ ਸਿੰਘ ਜੀ, ਸਾਰੇ ਅਸੀਂ ਵਧਾਈ ਦਿੰਦੇ ਹੋਏ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਕਾਮਨਾ ਕਰਦੇ ਅੱਗੇ ਵਾਸਤੇ ਐਸੇ ਕਾਰਜ ਹੋਣ ਤਾਂ ਸਮਾਜ ਦੇ ਵਿੱਚ ਸੁਧਾਰ ਆਵੇ।